ਹੁਣ ਭਿਖਾਰੀਆਂ ਨੂੰ ਭਾਜੜਾਂ ਪੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਰਕਾਰ ਫਿਰ ਤੋਂ ਵੱਡੇ ਐਕਸ਼ਨ 'ਚ ਆ ਚੁੱਕੀ ਹੈ ਤੇ DNA ਟੈਸਟ ਭਿਖਾਰੀਆਂ ਦੇ ਹੋਣੇ ਸ਼ੁਰੂ ਹੋ ਗਏ ਨੇ। ਤੇ ਦੱਸ ਦਈਏ ਕਿ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਆ ਤੇ ਉੱਥੇ ਹੀ ਹੁਣ ਭਿਖਾਰੀਆਂ ਦੇ ਜਿਹੜੇ DNA ਟੈਸਟ ਕੀਤੇ ਜਾਣਗੇ ਤੇ ਜਿਸ ਤੋਂ ਬਾਅਦ ਉੱਥੇ ਹੀ ਨੀਲ ਗਰਗ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਹੁਣ ਸਰਕਾਰ ਸਖਤ ਹੁੰਦੀ ਹੋਈ ਨਜ਼ਰ ਆਉਂਦੀ ਹੈ। DNA ਟੈਸਟ ਕਰਵਾ ਕੇ ਜੋ ਬੱਚੇ ਲਾਪਤਾ ਹੋ ਜਾਂਦੇ ਨੇ ਤਾਂ ਜਿਨ੍ਹਾਂ ਨੂੰ ਭਿਖਾਰੀਆਂ ਵਾਂਗ ਭੀਖ ਮੰਗਣ ਲਾ ਦਿੱਤਾ ਜਾਂਦਾ ਹੈ, ਉਸ ਦਾ ਹੁਣ ਸਾਰਾ ਕੁਝ ਸਾਹਮਣੇ ਆਵੇਗਾ ਤੇ ਜੇਕਰ ਕੋਈ ਅਜਿਹਾ ਜਿਹੜਾ ਕਿ ਕੇਸ ਅੱਗੇ ਆਉਂਦਾ ਹੈ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਹੈ ਜਿਹੜਾ ਕਿ ਹੋਰ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਹੁਣ ਭਿਖਾਰੀਆਂ ਦੇ DNA ਜਿਹੜੇ ਕਿ ਟੈਸਟ ਸ਼ੁਰੂ ਕਰ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਜਿਹੜੀ ਕਿ ਇੱਕ ਸਖਤੀ ਆ ਹੋਰ ਦਿਖਾਈ ਦੇ ਰਹੀ ਹੈ। ਹੋਰ ਕੀ ਕੁਝ ਕਹਿਣਾ ਨੀਲ ਗਰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਭਿਖਾਰੀਆਂ ਤੇ ਬੱਚਿਆਂ ਦਾ ਜਿਹੜਾ ਹੈਗਾ DNA ਟੈਸਟ ਕਰਾਉਣ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਇੱਕ ਇਤਿਹਾਸਕ ਕਦਮ ਹੈ ਔਰ ਇਹਦੀ ਸ਼ਲਾਘਾ ਕਰਨੀ ਬਣਦੀ ਹੈ। ਅਸੀਂ ਅਕਸਰ ਦੇਖਦੇ ਹੈਗੇ ਹਾਂ ਚੌਂਕਾਂ ਦੇ ਵਿੱਚ ਕਈ ਵਾਰੀ ਲੇਡੀਜ਼ ਨੇ ਕੁੱਛੜ ਛੋਟੇ ਛੋਟੇ ਬੱਚੇ ਚੁੱਕੇ ਹੁੰਦੇ ਆ ਤੇ ਜਾਂ ਬਹੁਤ ਸਾਰੇ ਬੱਚਿਆਂ ਨੂੰ ਚੌਂਕਾਂ ਦੇ ਵਿੱਚ ਉਤਾਰ ਦਿੱਤਾ ਜਾਂਦਾ, ਜਿਹੜਾ ਕਿ ਆਉਂਦੇ ਜਾਂਦੇ ਰਾਹੀਆਂ ਕੋਲੋਂ ਜਿਹੜਾ ਭੀਖ ਮੰਗਦੇ ਹੈਗੇ ਆ। ਇਹ ਇੱਕ ਵੱਡਾ ਗਰੋਹ ਹੈਗਾ, ਵੱਡਾ ਨੈਕਸਸ ਹੈਗਾ। ਪੰਜਾਬ ਸਰਕਾਰ ਦਾ ਮਕਸਦ ਵੀ ਇਹੀ ਹੈਗਾ ਕਿ ਇਹ ਭੀਖ ਮੰਗਣ ਵਾਲੇ ਦੇ ਜਿਹੜਾ ਨੈਕਸਸ ਹੈਗਾ ਉਸ ਦੇ ਉੱਤੇ ਰੋਕਥਾਮ ਲਾਇਆ ਜਾਵੇ ਔਰ ਜਿਸ ਤਰੀਕੇ ਨਾਲ DNA ਟੈਸਟ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਸ ਦੇ ਨਾਲ ਇੱਕ ਹੋਰ ਵੱਡਾ ਬੈਨੀਫਿਟ ਜਿਹੜਾ ਹੋਏਗਾ, ਕਿਉਂਕਿ ਬਹੁਤ ਸਾਰੇ ਅਕਸਰ ਇਹ ਸੁਣਨ ਦੇ ਵਿੱਚ ਆਉਂਦਾ ਹੈਗਾ ਕਿ ਬੱਚੇ ਚੋਰੀ ਹੋ ਗਏ, ਛੋਟੇ ਬੱਚਿਆਂ ਨੂੰ ਚੋਰੀ ਕਰਕੇ ਭੀਖ ਦੇ ਧੰਦੇ ਦੇ ਵਿੱਚ ਲਗਾ ਦੇਣਾ ਇਸ ਗਰੋਹ ਦਾ ਕੰਮ ਹੈਗਾ। ਸੋ ਜਦੋਂ DNA ਟੈਸਟ ਹੋਏਗਾ, ਇੱਕ ਸਭ ਤੋਂ ਵੱਧ ਸਾਇੰਟੀਫਿਕ ਜਿਹੜਾ ਇੱਕ ਡਾਕੂਮੈਂਟੇਸ਼ਨ ਹੈਗਾ ਜਿਸ ਤੋਂ ਪਤਾ ਲੱਗ ਸਕੇਗਾ ਕਿ ਉਹ ਬੱਚਾ ਇਹਨਾਂ ਦਾ ਹੈਗਾ ਜਾਂ ਕਿਤੋਂ ਚੁਰਾਇਆ ਹੋਇਆ ਹੈਗਾ। ਸੋ ਇਸ ਕਦਮ ਦੇ ਨਾਲ ਜਿਹੜਾ ਹੈਗਾ ਜਿੱਥੇ ਭੀਖ ਮੰਗਣ ਦੇ ਉੱਤੇ ਰੋਕ ਲੱਗੇਗੀ, ਉੱਥੇ ਜੇਕਰ ਜਿਹੜੇ ਬੱਚੇ ਚੋਰੀ ਹੁੰਦੇ ਆ ਉਹਨਾਂ ਨੂੰ ਚੋਰੀ ਕਰਕੇ ਭੀਖ ਮੰਗਣ ਦੇ ਧੰਦੇ ਤੇ ਲਾਇਆ ਜਾਂਦਾ ਹੈਗਾ, ਉਸ ਦੇ ਵਿੱਚ ਵੀ ਵੱਡੀ ਜਿਹੜੀ ਹੈ ਉਹ ਕਮੀ ਹੈ। ਦੇਖੋ, ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਭਿਖਾਰੀਆਂ ਤੇ ਬੱਚਿਆਂ ਦਾ ਜਿਹੜਾ ਹੈਗਾ DNA ਟੈਸਟ ਕਰਾਉਣ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਇੱਕ ਇਤਿਹਾਸਕ ਕਦਮ ਹੈ ਔਰ ਇਹਦੀ ਸ਼ਲਾਘਾ ਕਰਨੀ ਬਣਦੀ ਹੈ। ਅਸੀਂ ਅਕਸਰ ਦੇਖਦੇ ਹੈਗੇ ਹਾਂ ਚੌਂਕਾਂ ਦੇ ਵਿੱਚ ਕਈ ਵਾਰੀ ਲੇਡੀਜ਼ ਨੇ ਕੁੱਛੜ ਛੋਟੇ ਛੋਟੇ ਬੱਚੇ ਚੁੱਕੇ ਹੁੰਦੇ ਆ ਤੇ ਜਾਂ ਬਹੁਤ ਸਾਰੇ ਬੱਚਿਆਂ ਨੂੰ ਚੌਂਕਾਂ ਦੇ ਵਿੱਚ ਉਤਾਰ ਦਿੱਤਾ ਜਾਂਦਾ, ਜਿਹੜਾ ਕਿ ਆਉਂਦੇ ਜਾਂਦੇ ਰਾਹੀਆਂ ਕੋਲੋਂ ਜਿਹੜਾ ਭੀਖ ਮੰਗਦੇ ਹੈਗੇ ਆ। ਇਹ ਇੱਕ ਵੱਡਾ ਗਰੋਹ ਹੈਗਾ, ਵੱਡਾ ਨੈਕਸਸ ਹੈਗਾ। ਪੰਜਾਬ ਸਰਕਾਰ ਦਾ ਮਕਸਦ ਵੀ ਇਹੀ ਹੈਗਾ ਕਿ ਇਹ ਭੀਖ ਮੰਗਣ ਵਾਲੇ ਦੇ ਜਿਹੜਾ ਨੈਕਸਸ ਹੈਗਾ ਉਸ ਦੇ ਉੱਤੇ ਰੋਕਥਾਮ ਲਾਇਆ ਜਾਵੇ ਔਰ ਜਿਸ ਤਰੀਕੇ ਨਾਲ DNA ਟੈਸਟ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਸ ਦੇ ਨਾਲ ਇੱਕ ਹੋਰ ਵੱਡਾ ਬੈਨੀਫਿਟ ਜਿਹੜਾ ਹੋਏਗਾ, ਕਿਉਂਕਿ ਬਹੁਤ ਸਾਰੇ ਅਕਸਰ ਇਹ ਸੁਣਨ ਦੇ ਵਿੱਚ ਆਉਂਦਾ ਹੈਗਾ ਕਿ ਬੱਚੇ ਚੋਰੀ ਹੋ ਗਏ, ਛੋਟੇ ਬੱਚਿਆਂ ਨੂੰ ਚੋਰੀ ਕਰਕੇ ਭੀਖ ਦੇ ਧੰਦੇ ਦੇ ਵਿੱਚ ਲਗਾ ਦੇਣਾ ਇਸ ਗਰੋਹ ਦਾ ਕੰਮ ਹੈਗਾ। ਸੋ ਜਦੋਂ DNA ਟੈਸਟ ਹੋਏਗਾ, ਇੱਕ ਸਭ ਤੋਂ ਵੱਧ ਸਾਇੰਟੀਫਿਕ ਜਿਹੜਾ ਇੱਕ ਡਾਕੂਮੈਂਟੇਸ਼ਨ ਹੈਗਾ, ਜਿਸ ਤੋਂ ਪਤਾ ਲੱਗ ਸਕੇਗਾ ਕਿ ਉਹ ਬੱਚਾ ਇਹਨਾਂ ਦਾ ਹੈਗਾ ਜਾਂ ਕਿਤੋਂ ਚੁਰਾਇਆ ਹੋਇਆ ਹੈਗਾ। ਸੋ ਇਸ ਕਦਮ ਦੇ ਨਾਲ ਜਿਹੜਾ ਹੈਗਾ, ਜਿੱਥੇ ਭੀਖ ਮੰਗਣ ਦੇ ਉੱਤੇ ਰੋਕ ਲੱਗੇਗੀ, ਉੱਥੇ ਜੇਕਰ ਜਿਹੜੇ ਬੱਚੇ ਚੋਰੀ ਹੁੰਦੇ ਆ, ਉਹਨਾਂ ਨੂੰ ਚੋਰੀ ਕਰਕੇ ਭੀਖ ਮੰਗਣ ਦੇ ਧੰਦੇ ਤੇ ਲਾਇਆ ਜਾਂਦਾ ਹੈਗਾ, ਉਸ ਦੇ ਵਿੱਚ ਵੀ ਵੱਡੀ ਜਿਹੜੀ ਹੈ ਉਹ ਕਮੀ।